ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਦੀ ਕਿਰਪਾ ਜੀ ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਆ। ਅੱਜ ਦੀ ਨਿਊ ਵੀਡੀਓ 'ਚ ਮੈਂ ਤੁਹਾਨੂੰ ਦੱਸੂੰਗੀ ਕਿ ਮੈਂ ਕਿਹੜਾ foundation use ਕਰਦੀ ਹੈਗੀ। ਪਹਿਲਾਂ ਮੈਂ ਸਵਿਸ ਬਿਊਟੀ ਦਾ ਯੂਜ਼ ਕਰਦੀ ਸੀਗੀ, ਉਹ ਹੁਣ ਖਤਮ ਹੋ ਗਿਆ ਸੀ, ਤਾਂ ਫਿਰ ਮੈਂ ਸੋਚਿਆ ਕਿ ਫਿਟਮੀ ਦਾ ਵੀ ਆਪਾਂ ਟਰਾਈ ਕਰਕੇ ਦੇਖੀਏ ਕਿ ਕਿੱਦਾਂ ਦਾ ਰਿਜ਼ਲਟ ਹੈ ਨਾ। ਤਾਂ ਅੱਜ ਮੈਂ ਤੁਹਾਨੂੰ ਫਿਟਮੀ ਦੇ ਜਿਹੜੇ foundation ਬਾਰੇ ਦੱਸੂੰਗੀ ਕਿ ਕਿਹੜਾ ਨੰਬਰ ਕਿਹੜੀ ਸਕਿਨ ਲਈ ਵਧੀਆ ਹੁੰਦਾ ਹੈਗਾ ਤੇ ਤੁਸੀਂ ਕਿਹੜਾ ਯੂਜ਼ ਕਰ ਸਕਦੇ ਹੋ ਆਪਦੀ ਸਕਿਨ ਦੇ ਅਕੋਰਡਿੰਗ। ਸੋ ਮੇਰੀ ਸਕਿਨ ਫੇਅਰ ਹੈਗੀ, ਥੋੜ੍ਹੀ ਜਿਹੀ ਪੇਲ ਜਿਹੀ ਹੈ ਮੇਰੀ ਸਕਿਨ, ਪੀਲੀ ਜਿਹੀ ਸਕਿਨ ਹੈ ਮੇਰੀ, ਤਾਂ ਉਸ ਦੇ ਅਕੋਰਡਿੰਗ ਮੈਂ ਫਿਟਮੀ ਦਾ ਤੁਹਾਨੂੰ foundation ਹੈ ਜਿਹੜਾ ਉਹ ਯੂਜ਼ ਕਰਕੇ ਦਿਖਾਉਂਗੀ। ਇਹ ਇੱਕ ਸੌ ਪੰਦਰਾਂ ਨੰਬਰ ਹੈਗਾ ਤੇ ਆਈਵਰੀ ਸ਼ੇਡ ਹੈ ਇਹਦੀ, ਠੀਕ ਹੈ ਜੀ। ਸੋ ਹੁਣ ਮੇਰੇ ਕੁਝ ਵੀ ਨਹੀਂ ਲੱਗਿਆ ਹੋਇਆ ਤੇ ਆਪਾਂ ਸਿਰਫ ਕੱਲਾ ਮੋਇਸਚਰਾਈਜ਼ਰ ਲਗਾਇਆ ਹੋਇਆ ਹੈਗਾ। ਜਦੋਂ ਮੈਂ ਫੇਸ ਵਾਸ਼ ਕੀਤਾ ਤਾਂ ਮੈਂ ਮੋਇਸਚਰਾਈਜ਼ਰ ਹੀ ਲਗਾਉਣੀ ਹੁੰਦੀ ਆ, ਕਿਉਂਕਿ ਮੈਂ ਡੇਲੀ ਘਰ ਦੇ ਵਿੱਚ ਹੁੰਦੀ ਹਾਂ ਜਦੋਂ ਉਦੋਂ ਮੈਂ foundation ਨਹੀਂ ਅਪਲਾਈ ਕਰਦੀ। ਸੋ ਹੁਣ ਮੈਂ ਸਿਰਫ ਜਿਹੜਾ ਮੋਇਸਚਰਾਈਜ਼ਰ ਲਗਾਇਆ ਹੋਇਆ ਆਪਣੇ ਫੇਸ ਤੇ, ਹਲਕੀ ਲਿਪਸਟਿਕ ਲੱਗੀ ਹੋਈ ਹੈ ਤੇ ਹੋਰ ਕੁਛ ਵੀ ਮੇਕਅਪ ਨਹੀਂ ਹੈਗਾ ਆਪਣੇ ਫੇਸ ਤੇ, ਠੀਕ ਹੈ ਜੀ। ਸੋ ਮੈਂ ਪਹਿਲਾਂ ਇੱਕ ਪਾਸੇ ਲਗਾ ਕੇ ਦਿਖਾਉਂਗੀ ਤੁਹਾਨੂੰ ਤੇ ਤੁਸੀਂ ਫਰਕ ਹੈ ਜਿਹੜਾ ਉਹ ਦੇਖੋਗੇ, ਠੀਕ ਹੈ ਜੀ। ਸੋ ਜਿਹਦੀ ਸਕਿਨ ਫੇਅਰ ਹੈਗੀ ਹਨਾ, ਤਾਂ ਤੁਸੀਂ ਇੱਕ ਸੌ ਪੰਦਰਾਂ ਨੰਬਰ ਆਈਵਰੀ ਵਾਲਾ ਜਿਹੜਾ ਸ਼ੇਡ ਆ ਉਹ ਯੂਜ਼ ਕਰ ਸਕਦੇ ਹੋ ਆਪਣੀ ਸਕਿਨ ਦੇ ਅਕੋਰਡਿੰਗ, ਤੇ ਤੁਸੀਂ ਟੈਸਟ ਕਰ ਸਕਦੇ ਹੋ ਜਦੋਂ ਤੁਸੀਂ ਲੈਂਦੇ ਹੁੰਦੇ ਹੋ ਹਨਾ ਆਪਣੀ ਕਲਾਈ ਤੇ ਲਾ ਕੇ ਕਿ ਤੁਹਾਨੂੰ ਕਿਹੜਾ ਜਿਹੜਾ ਸ਼ੂਟ ਕਰੂਗਾ ਹਨਾ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਫੇਸ ਤੇ ਅਪਲਾਈ ਕਰਕੇ ਦਿਖਾਉਂਦੇ ਹਾਂ, ਨਾਲ ਨਾਲ ਮੈਂ ਤੁਹਾਨੂੰ ਹਾਈਲਾਈਟਰ ਵੀ ਲਗਾ ਕੇ ਦਿਖਾਉਂਗੀ ਕਿ ਕਿਸ ਤਰ੍ਹਾਂ ਮੈਂ ਹਾਈਲਾਈਟਰ ਲਗਾਉਣੀ ਆ ਤੇ ਕਿਸ ਤਰ੍ਹਾਂ ਮੈਂ ਆਪਣਾ ਜਿਹੜਾ ਬੇਸ ਹੈ ਉਹ ਬਣਾਉਣੀ ਆ ਫੇਸ ਤੇ, ਠੀਕ ਹੈ ਜੀ, ਮੇਕਅਪ ਵਾਲਾ। ਤੇ ਚਲੋ ਹੁਣ ਆਪਾਂ foundation ਲਗਾਉਂਦੇ ਹੈਗੇ। ਆਪਾਂ ਇਹਨੂੰ ਥੋੜ੍ਹਾ ਜਿਹਾ ਹੀ ਲਵਾਂਗੇ ਕਿਉਂਕਿ ਮੈਂ ਬਿਲਕੁਲ ਹਲਕਾ ਜਿਹਾ ਹੀ ਬੇਸ ਬਣਾਉਣੀ ਹੁੰਦੀ ਆ, ਨਹੀਂ ਤਾਂ ਫਿਰ ਜ਼ਿਆਦਾ ਹਨਾ ਜਦੋਂ ਆਪਾਂ ਧੁੱਪ ਦੇ ਵਿੱਚ ਹੁੰਦੇ ਆ ਤਾਂ ਫਿਰ ਆਪਣੀ ਸਕਿਨ ਹੈ ਜਿਹੜੀ ਉਹ ਪੀਲੀ ਪੀਲੀ ਲੱਗਣ ਲੱਗ ਜਾਂਦੀ ਹੈ, ਠੀਕ ਹੈ। ਮੇਰੇ ਕੋਲ ਸ਼ੀਸ਼ਾ ਵੀ ਨਹੀਂ ਹੈਗਾ ਸੀਗਾ, ਮੇਰਾ ਸ਼ੀਸ਼ਾ ਜਿਹੜਾ ਦੂਜਾ ਸੀਗਾ ਛੋਟਾ ਉਹ ਪਤਾ ਨਹੀਂ ਕਿੱਧਰ ਚਲਾ ਗਿਆ। ਹੁਣ ਆਪਾਂ ਇਹਦੇ ਨਾਲ ਕੰਮ ਚਲਾਵਾਂਗੇ, ਠੀਕ ਹੈ ਜੀ। ਇੱਧਰਲੇ ਪਾਸੇ ਆਪਾਂ ਇਹਨੂੰ ਟਰਾਈ ਕਰਕੇ ਦੇਖਦੇ ਹਾਂ ਕਿੱਦਾਂ ਦਾ ਰਿਜ਼ਲਟ ਇਹਦਾ। ਇਹ ਅਫੋਰਡੇਬਲ ਹੈ ਵੀਰੇ ਮੇਰੇ ਲਈ, ਸਹੀ ਹੈ ਇਹਦਾ ਰੇਟ ਪ੍ਰਾਈਸ, ਤਾਂ ਕਰਕੇ ਆਪਾਂ ਇਹਨੂੰ ਜਿਹੜਾ ਟਰਾਈ ਕਰਕੇ ਦੇਖਦੇ ਹਾਂ ਕਿ ਕਿੱਦਾਂ ਦਾ ਇਹ। ਜ਼ਿਆਦਾ ਜਿਹੜਾ ਮਹਿੰਗਾ foundation ਮੈਂ ਨਹੀਂ ਲੈ ਸਕਦੀ, ਸੋ ਮੈਂ ਆਪਣੇ ਪ੍ਰਾਈਸ ਦੇ ਅਕੋਰਡਿੰਗ ਇਹ ਸਾਢੇ ਚਾਰ ਸੌ ਦਾ ਆਇਆ ਸੀਗਾ, ਮੈਂ ਤੁਹਾਨੂੰ ਦੱਸ ਦਿੰਦੀ ਹਾਂ।
ਹਾਂਜੀ, ਮੈਂ ਇਸ ਤਰ੍ਹਾਂ ਹੀ ਡੋਟ ਡੋਟ ਕਰਕੇ ਲਗਾਉਂਦੀ ਹੁੰਦੀ ਹਾਂ, ਕਿਉਂਕਿ ਹਲਕਾ ਜਿਹਾ ਹੀ ਲਗਾਵਾਂਗੇ ਆਪਾਂ। ਨਾਈਟ ਫੰਕਸ਼ਨ ਦੇ ਵਿੱਚ ਜੇ ਆਪਾਂ ਜ਼ਿਆਦਾ ਵੀ ਲਗਾ ਲਈਏ ਤਾਂ ਵੀ ਚੱਲਦਾ ਹੈਗਾ ਹੈ ਨਾ, ਪਰ ਦਿਨ ਦੇ ਵਿੱਚ ਪਤਾ ਜਿਹਾ ਲੱਗ ਜਾਂਦਾ ਹੈ ਨਾ ਕਿ ਜ਼ਿਆਦਾ foundation ਲੱਗਿਆ ਹੋਇਆ, ਇੱਕ ਤੈਅ ਜਿਹੀ ਬਣ ਜਾਂਦੀ ਹੈ ਅਲੱਗ ਤੋਂ। ਅਤੇ ਇੱਥੇ ਮੈਂ ਵੋਇਸ ਓਵਰ ਕਰ ਰਹੀ ਸੀ ਕਿਉਂਕਿ ਮੇਰੀ ਆਵਾਜ਼ ਨਹੀਂ ਕਲੀਅਰ ਆ ਰਹੀ ਆ ਰਹੀ ਸੀ, ਬੱਚੇ ਬਾਹਰ ਖੇਲੀ ਆ ਰਹੇ ਸੀਗੇ ਅਤੇ ਉਹਨਾਂ ਦੀ ਆਵਾਜ਼ ਆ ਰਹੀ ਸੀ ਬਹੁਤ ਜ਼ਿਆਦਾ। ਅਤੇ ਇੱਥੇ ਬਰੱਸ਼ ਨਾਲ ਆਪਣਾ ਕੰਮ ਨਹੀਂ ਚੱਲਦਾ, ਮੈਂ ਹੱਥ ਨਾਲ ਹੀ ਇਹਨੂੰ ਸੈੱਟ ਕਰ ਲੈਂਦੀ ਹੁੰਦੀ ਹਾਂ। ਅਤੇ ਇਸ ਤਰ੍ਹਾਂ ਆਪਾਂ ਫਿੰਗਰ ਦੀ ਹੈਲਪ ਨਾਲ ਇਹਨੂੰ ਬਿਲਕੁਲ ਸੈੱਟ ਕਰ ਲਾਂਗੇ। ਸਵਿਸ ਬਿਊਟੀ ਦਾ ਵੀ ਆਪਾਂ ਤੁਹਾਨੂੰ ਰਿਵਿਊ ਦੇਵਾਂਗੇ, ਕਿਉਂਕਿ ਮੈਂ ਇਹ ਦੋ ਹੀ foundation ਯੂਜ਼ ਕਰਕੇ ਦੇਖਿਆ, ਸਵਿਸ ਬਿਊਟੀ ਦਾ ਅਤੇ ਫਿਟਮੀ ਦਾ, ਕਿਉਂਕਿ ਮੇਰੇ ਹੈ ਨਾ ਪ੍ਰਾਈਜ਼ ਦੇ ਅਕੋਰਡਿੰਗ ਜਿੰਨਾ ਕੁ ਮੈਂ ਲੈ ਸਕਦੀ ਹਾਂ ਹੈ ਨਾ, ਜ਼ਿਆਦਾ ਆਪਾਂ ਹਾਈ ਰੇਟ ਨਹੀਂ ਲੈ ਸਕਦੇ ਗੇ। ਸੋ ਉੱਦਾਂ ਦੇ ਹੈ ਨਾ ਰੇਟ ਦੇ ਹਿਸਾਬ ਨਾਲ ਮੈਂ ਤੁਹਾਨੂੰ ਰਿਵਿਊ ਦੇ ਰਹੀ ਹਾਂ ਜਿਹੜੇ ਜਿਹੜੇ ਮੈਂ ਯੂਜ਼ ਕੀਤੇ ਹੋਏ ਨੇਗੇ। ਸੋ ਇਸ ਤਰ੍ਹਾਂ ਆਪਾਂ ਇੱਕ ਪਾਸੇ ਅਪਲਾਈ ਕਰ ਲਿਆ ਹੈਗਾ। ਨਾਈਟ ਫੰਕਸ਼ਨ ਦੇ ਲਈ foundation ਬਹੁਤ ਵਧੀਆ ਹੁੰਦਾ ਗਾ, ਪਰ ਦਿਨ ਦੇ ਵਿੱਚ ਮੈਂ ਬਹੁਤ ਜ਼ਿਆਦਾ ਬਹੁਤ ਘੱਟ ਲਾਉਂਦੀ ਹੈਗੀ foundation, ਕਿਉਂਕਿ ਦਿਨ ਦੇ ਵਿੱਚ ਪਤਾ ਜਿਹਾ ਲੱਗਦਾ ਰਹਿੰਦਾ ਗਾ ਹੈ ਨਾ ਕਿ foundation ਲੱਗਿਆ ਹੋਇਆ, ਕਾਲਾ ਜਿਹਾ ਪੈ ਜਾਂਦਾ ਚਿਹਰਾ। ਅਤੇ ਨਾਈਟ ਫੰਕਸ਼ਨ ਦੇ ਵਿੱਚ ਜਦੋਂ ਆਪਾਂ foundation ਲਗਾ ਕੇ ਉੱਪਰ ਦੀ ਹਾਈਲਾਈਟਰ ਲਗਾ ਲੈਂਦੇ ਹਾਂ ਤਾਂ ਬਹੁਤ ਸੋਹਣੀ ਚਮਕ ਆ ਜਾਂਦੀ ਆਪਣੇ ਫੇਸ 'ਤੇ ਅਤੇ ਵਧੀਆ ਲੱਗਦਾ ਆਪਣਾ ਫੇਸ, ਸੋਹਣਾ ਲੱਗਦਾ ਹੈਗਾ। ਅਤੇ ਅਦਰਵਾਈਜ਼ ਜੇਕਰ ਦਿਨ ਦਾ ਫੰਕਸ਼ਨ ਹੈ ਤਾਂ ਮੈਂ ਨੈਚੁਰਲੀ ਹੀ ਬਸ ਇਕੱਲਾ ਮੋਇਸਚਰਾਈਜ਼ਰ ਲਗਾ ਕੇ ਚਲੀ ਜਾਂਦੀ ਹੁੰਦੀ ਹਾਂ। ਅਤੇ ਇੱਥੇ ਮੈਂ ਵੋਇਸ ਓਵਰ ਕਰ ਰਹੀ ਸੀਗੀ, ਸੋ ਜਿਹੜੀ ਮੇਰੀ ਰੀਅਲ ਆਵਾਜ਼ ਸੀ ਇੱਥੇ ਮੈਂ ਉਹ ਕੱਟਤੀ। ਅਤੇ ਤੁਸੀਂ ਦੇਖ ਸਕਦੇ ਹੋ ਸੋਹਣਾ ਲੱਗ ਰਿਹਾ ਹੈਗਾ, ਠੀਕ ਠੀਕ ਲੱਗ ਰਿਹਾ ਮੈਨੂੰ ਲੱਗਦਾ ਹੈ ਹੈ ਨਾ ਕਿ ਜੇ ਆਪਾਂ ਨਾਈਟ ਫੰਕਸ਼ਨ ਦੇ ਵਿੱਚ ਲਗਾਉਣਾ ਤਾਂ ਸਹੀ ਹੈਗਾ। ਅਤੇ ਚਲੋ ਜੀ, ਹੁਣ ਆਪਾਂ ਦੂਸਰੇ ਪਾਸੇ ਵੀ ਤੁਹਾਨੂੰ ਅਪਲਾਈ ਕਰਕੇ ਦਿਖਾਵਾਂਗੇ ਸਾਰੇ ਫੇਸ 'ਤੇ, ਅਤੇ ਉਸ ਤੋਂ ਬਾਅਦ ਹਾਈਲਾਈਟ ਵੀ ਕਰਕੇ ਦਿਖਾਵਾਂਗੇ ਆਪਣੇ ਫੇਸ ਨੂੰ। ਹਾਈਲਾਈਟਰ ਮੈਂ ਲਿਕੁਅਡ ਵਾਲਾ ਲਿਕੁਇਡ ਵਾਲਾ ਨਹੀਂ ਯੂਜ਼ ਕਰਦੀ, ਦੂਸਰਾ ਹੀ ਯੂਜ਼ ਕਰਦੀ ਹੈਗੀ, ਮਤਲਬ ਕਿ ਬਰੱਸ਼ ਨਾਲ, ਬਰੱਸ਼ ਦੀ ਹੈਲਪ ਨਾਲ ਲੱਗਦਾ ਜਿਹੜਾ ਪਾਊਡਰ ਵਾਲਾ। ਅਤੇ ਨਾਲ ਨਾਲ ਮੈਂ ਤੁਹਾਨੂੰ ਹਾਈਲਾਈਟ ਹਾਈਲਾਈਟਰ ਵੀ ਆਪਣੇ ਫੇਸ 'ਤੇ ਜਿਹੜਾ ਅਪਲਾਈ ਕਰਕੇ ਦਿਖਾਊਂਗੀ। ਅਤੇ ਚਲੋ ਜੀ, ਇੱਥੇ ਆਪਾਂ ਦੂਸਰੇ ਫੇਸ ਦੇ ਜਿਹੜਾ ਦੂਸਰਾ ਪਾਸਾ ਸੀ ਉੱਧਰ ਵੀ ਅਪਲਾਈ ਕਰ ਲਿਆ ਸਾਰੇ foundation. ਜੇ ਆਪਾਂ ਉਂਗਲਾਂ ਨੂੰ ਟੈਪ ਟੈਪ ਕਰਕੇ ਹੈ ਨਾ foundation ਲਗਾਉਂਦੇ ਹਾਂ ਤਾਂ ਸਹੀ ਲੱਗ ਜਾਂਦਾ ਗਾ। ਬਲੂ ਬਿਊਟੀ ਬਲੈਂਡਰ ਨਾਲ ਵੀ ਸਹੀ ਲੱਗ ਜਾਂਦਾ, ਪਰ ਮੇਰੇ ਕੋਲ ਨਾ ਉਹ ਟਿਕਦਾ ਨਹੀਂ ਹੈਗਾ, ਖੋ ਜਾਂਦਾ ਗਾ ਥੋੜ੍ਹਾ, ਬਸ ਇੱਧਰ ਉੱਧਰ ਹੋ ਜਾਂਦਾ ਗਾ। ਤਾਂ ਫਿਰ ਆਪਾਂ ਉਂਗਲਾਂ ਦੇ ਨਾਲ ਹੀ ਹੈ ਨਾ ਸੈੱਟ ਕਰ ਲਈਦਾ foundation ਨੂੰ ਟੈਪ ਟੈਪ ਕਰਕੇ, ਠੀਕ ਹੈ ਜੀ। ਜੇਕਰ ਹੈ ਨਾ ਇੱਕ ਸਰਾ ਕੇ ਜੇ ਆਪਾਂ ਲਾਉਂਦੇ foundation ਤਾਂ ਫਿਰ ਉਹ ਪਾਪੜੀ ਜਿਹੀ ਬਣ ਜਾਂਦੀ ਹੈ, ਸੈੱਟ ਨਹੀਂ ਹੁੰਦਾ ਹੈਗਾ ਗਾ। ਅਤੇ ਜੇਕਰ ਤੁਸੀਂ ਵਧੀਆ ਹੈ ਨਾ ਇਸ ਤੋਂ ਵੀ ਜ਼ਿਆਦਾ ਕਲੀਅਰ ਕਰਨਾ ਚਾਹੁੰਦੇ ਹੋ, ਆਪਣੇ ਫੇਸ ਨੂੰ ਬੇਸ ਜ਼ਿਆਦਾ ਬਣਾਉਣਾ ਚਾਹੁੰਦੇ ਹੋ, ਤਾਂ ਫਿਰ ਤੁਸੀਂ ਦੂਸਰਾ ਕੋਡ ਵੀ ਲਗਾ ਸਕਦੇ ਹੋ। ਇੱਥੇ ਆਪਾਂ ਇੱਕ ਕੋਡ ਹੀ ਲਗਾਇਆ ਸੀ ਅਤੇ ਤੁਸੀਂ ਦੇਖ ਸਕਦੇ ਹੋ ਰਿਜ਼ਲਟ ਹੈ ਨਾ। ਅਤੇ ਸਾਰੀਆਂ ਭੈਣਾਂ ਨੇ ਕਮੈਂਟ ਜ਼ਰੂਰ ਕਰਨਾ ਕਿ foundation ਦਾ ਰਿਜ਼ਲਟ ਤੁਹਾਨੂੰ ਕਿੱਦਾਂ ਦਾ ਲੱਗਿਆ ਫਿਟਮੀ ਦਾ। ਅਤੇ ਮੈਨੂੰ ਫਿਟਮੀ ਅਤੇ ਸਵਿਸ ਬਿਊਟੀ ਦੇ ਵਿੱਚ ਸਵਿਸ ਬਿਊਟੀ ਜ਼ਿਆਦਾ ਵਧੀਆ ਲੱਗਿਆ।
ਹਾਂਜੀ, ਇੱਥੇ ਆਪਾਂ ਚੰਗੀ ਤਰ੍ਹਾਂ ਅਪਲਾਈ ਕਰ ਲਿਆ ਆਪਣੇ ਫੇਸ ਤੇ, ਟੈਪ ਟੈਪ ਕਰਕੇ ਜਿਹੜਾ ਸਾਰਾ ਹੈ ਉਹ ਬਿਲਕੁਲ ਸੈੱਟ ਕਰ ਲਿਆ, ਕਿਉਂਕਿ ਕਿਤੋਂ ਕਿਤੋਂ ਹਨਾ ਕਈ ਵਾਰ ਕਿਤੇ ਜ਼ਿਆਦਾ ਲੱਗਿਆ ਹੁੰਦਾ, ਕਿਤੇ ਘੱਟ ਲੱਗਿਆ ਹੁੰਦਾ ਤਾਂ ਡੱਬ ਜੇ ਪੈ ਜਾਂਦੇ ਨੇ, ਉਹਨੂੰ ਆਪਾਂ ਇੱਕੋ ਜਿਹਾ ਕਰ ਲਿਆ ਸਾਰਾ। ਤੇ ਹੁਣ ਤੁਸੀਂ ਫਰਕ ਦੇਖ ਰਹੇ ਹੋ ਨਾ ਨੈਕ ਦਾ ਆਪਣੇ ਦਾ, ਇੱਥੋਂ ਪਤਾ ਲੱਗ ਰਿਹਾ ਹੈਗਾ ਆਹ ਵਾਲੀ ਸਕਿਨ ਦਾ ਤੇ ਆਹ ਵਾਲੀ ਸਕਿਨ ਦਾ ਹਨਾ। ਤਾਂ ਜੇ ਆਪਾਂ ਨਾਈਟ ਫੰਕਸ਼ਨ ਦੇ ਵਿੱਚ ਜਾਣਾ ਤਾਂ ਆਪਾਂ ਇਹਨੂੰ ਅਪਲਾਈ ਕਰ ਸਕਦੇ ਹਾਂਗਾ, ਕਰ ਸਕਦੇ ਹਾਂਗੇ, ਬਹੁਤ ਵਧੀਆ ਰਿਜ਼ਲਟ ਹੈਗਾ। ਪਰ ਡੇ ਦੇ ਵਿੱਚ ਨਹੀਂ ਇਹ ਕੰਮ ਕਰੂਗਾ, ਕਿਉਂਕਿ ਲਾਈਟਾਂ ਪੈਂਦੀਆਂ ਨੇ ਜਦੋਂ ਹਨਾ, ਉਦੋਂ ਉਸ ਚੀਜ਼ ਦਾ ਇੰਨਾ ਪਤਾ ਨਹੀਂ ਲੱਗਦਾ ਹੈਗਾ, ਸ਼ਾਈਨ ਕਰਦਾ ਆਪਣਾ ਚਿਹਰਾ, ਪਰ ਦਿਨ ਦੇ ਵਿੱਚ ਨਹੀਂ ਮੈਨੂੰ ਸਹੀ ਲੱਗਿਆ, ਦਿਨ ਦੇ ਵਿੱਚ ਆਪਾਂ ਇਹਨੂੰ ਨਹੀਂ ਲਗਾ ਸਕਦੇ। ਸਵਿਸ ਬਿਊਟੀ ਦਾ ਵੀ ਆਪਾਂ ਤੁਹਾਨੂੰ ਰਿਜ਼ਲਟ ਦੇਵਾਂਗੇ। ਵੈਸੇ ਮੈਂ ਅਪਲਾਈ ਕੀਤਾ ਹੋਇਆ ਹੈਗਾ, ਬਹੁਤ ਸੋਹਣਾ ਰਿਜ਼ਲਟ ਹੈ ਉਹਦਾ, ਇਹਦੇ ਨਾਲੋਂ ਸਵਿਸ ਬਿਊਟੀ ਦਾ ਜ਼ਿਆਦਾ ਵਧੀਆ ਹੈਗਾ। ਸੋ ਹੁਣ ਆਪਾਂ ਤੁਹਾਨੂੰ ਹਾਈਲਾਈਟਰ ਵੀ ਲਗਾ ਕੇ ਦਿਖਾਵਾਂਗੇ ਕਿ ਕਿੱਦਾਂ ਦੀ ਲੁੱਕ ਆਉਂਦੀ ਹੈ ਫਾਈਨਲ। ਹਾਂਜੀ, ਇਹ ਆ ਗਈ ਆਪਣੀ ਫਾਈਨਲ ਲੁੱਕ ਫਿਟ ਮੀ ਦਾ। ਹਾਂਜੀ, ਇਹ ਆ ਗਈ ਆਪਣੀ ਫਾਈਨਲ ਲੁੱਕ। Foundation ਅਪਲਾਈ ਕਰਕੇ ਆਪਾਂ ਹਾਈਲਾਈਟਰ ਵੀ ਕਰ ਲਿਆ ਆਪਣੇ, ਹਾਈਲਾਈਟਰ ਵੀ ਜਿਹੜਾ ਅਪਲਾਈ ਕਰ ਲਿਆ ਆਪਣੇ ਫੇਸ ਤੇ। ਸੋ ਜੇਕਰ ਤੁਸੀਂ ਘੱਟ ਪ੍ਰਾਈਸ ਦੇ ਵਿੱਚ ਕੋਈ ਵਧੀਆ ਫਾਊਂਡੇਸ਼ਨ ਹਨਾ ਲੱਭ ਰਹੇ ਹੋਗੇ ਤੇ ਤੁਹਾਨੂੰ ਨਹੀਂ ਮਿਲ ਰਿਹਾ, ਤੁਸੀਂ ਫਿਟ ਫਿਟ ਮੀ ਦਾ ਯੂਜ਼ ਕਰ ਸਕਦੇ ਹੋ, ਇੱਕ ਸੌ ਪੰਦਰਾਂ ਨੰਬਰ ਹੈ। ਜੇਕਰ ਤੁਹਾਡੀ ਸਕਿਨ ਫੇਅਰ ਹੈ ਤੇ ਨਾਲ ਪੀਲੀ ਜੀ ਸਕਿਨ ਹੈਗੀ ਤਾਂ ਤੁਸੀਂ ਯੂਜ਼ ਕਰ ਸਕਦੇ ਹੋ। ਬਾਕੀ ਤੁਸੀਂ ਫਿਟ ਮੀ ਦਾ ਯੂਜ਼ ਕਰ ਸਕਦੇ ਹੋ, ਵਧੀਆ ਹੈਗਾ। ਤੇ ਤੁਸੀਂ ਆਪਣੀ ਸਕਿਨ ਦੇ ਅਕੋਰਡਿੰਗ ਲੈਣਾ ਗਾ ਨੰਬਰ ਕਿਹੜਾ ਤੁਹਾਨੂੰ ਸੂਟ ਕਰੂਗਾ ਹਨਾ। ਤੁਸੀਂ ਆਪਣੇ ਫੇਸ ਤੇ ਅਪਲਾਈ ਕਰਕੇ ਦੇਖ ਸਕਦੇ ਹੋ ਉੱਥੇ ਹੀ ਸ਼ਾਪ ਤੇ ਖੜ੍ਹ ਕੇ ਹਨਾ, ਤੇ ਤੁਸੀਂ ਆਪਣੀ ਕਲਾਈ ਤੇ ਜਿਹੜਾ ਲਗਾ ਕੇ ਦੇਖ ਸਕਦੇ ਹੋਗੇ, ਕਿਉਂਕਿ ਸਕਿਨ ਹਰ ਇੱਕ ਦੀ ਅਲੱਗ-ਅਲੱਗ ਹੁੰਦੀ ਹੈ, ਹਰ ਇੱਕ ਦੀ ਸਕਿਨ ਦੇ ਅਲੱਗ ਕੀ ਨੰਬਰ ਆਉਂਦਾ ਹੈਗਾ ਹਨਾ। ਤੇ ਮੇਰਾ ਇੱਕ ਸੌ ਪੰਦਰਾਂ ਨੰਬਰ ਹੈਗਾ, ਆਈਵਰੀ ਸ਼ੇਡ ਹੈ ਇਹਦੀ, ਇਹਦੇ ਵਿੱਚ ਇੱਕ ਸੌ ਅਠਾਈ ਨੰਬਰ ਆਉਂਦਾ ਹੈਗਾ। ਤੇ ਤੁਸੀਂ ਆਪਣੀ ਸਕਿਨ ਦੇ ਅਕੋਰਡਿੰਗ ਲੈ ਸਕਦੇ ਹੋ। ਬਾਕੀ ਫਿਟ ਮੀ ਦਾ ਤੇ ਸਵਿਸ ਬਿਊਟੀ ਦਾ ਇਹ ਦੋਨੋਂ ਫਾਊਂਡੇਸ਼ਨ ਪ੍ਰਾਈਸ ਦੇ ਅਕੋਰਡਿੰਗ, ਜੇਕਰ ਤੁਸੀਂ ਘੱਟ ਪ੍ਰਾਈਸ ਦੇ ਵਿੱਚ ਲੈਣਾ ਚਾਹੁੰਦੇ ਹੋ ਤਾਂ ਇਹ ਦੋਨੋਂ ਫਾਊਂਡੇਸ਼ਨ ਓਕੇ ਨੇਗੇ ਘੱਟ ਪ੍ਰਾਈਸ ਵਾਲੇ ਹਨਾ। ਜੇਕਰ ਆਪਾਂ ਹਾਈ ਕੁਆਲਿਟੀ ਦਾ ਲਵਾਂਗੇ ਹਨਾ, ਤਾਂ ਫਿਰ ਉਹਨਾਂ ਦਾ ਪ੍ਰਾਈਸ ਵੀ ਜਿਹੜਾ ਉੱਪਰ ਹੁੰਦਾ ਹੈਗਾ ਹਨਾ, ਤਾਂ ਫਿਰ ਤਾਂ ਕੋਈ ਉਹ ਚੱਕਰ ਹੀ ਨਹੀਂ ਹੈਗਾ ਹਨਾ, ਜੇ ਆਪਾਂ ਨੂੰ ਪ੍ਰਾਈਸ ਦਾ ਨਹੀਂ ਕੋਈ ਚੱਕਰ ਹੈਗਾ। ਸੋ ਆਪਾਂ ਘੱਟ ਪ੍ਰਾਈਸ ਵਾਲਾ ਜਿਹੜਾ ਫਾਊਂਡੇਸ਼ਨ ਆ ਉਹਦਾ ਤੁਹਾਨੂੰ ਰਿਵਿਊ ਦਿੱਤਾ ਹੈਗਾ, ਰਿਵਿਊ ਦੇਣ ਦੀ ਕੋਸ਼ਿਸ਼ ਕਰੀ ਹੈਗੀ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਦੀ ਲੱਗੀ, ਤੇ ਨਾਲ ਨਾਲ ਲਾਈਕ ਕਰ ਦਿਆ ਕਰੋ ਵੀਡੀਓ ਨੂੰ। ਹੁਣ ਮਿਲਾਂਗੇ ਨੈਕਸਟ ਕਿਸੇ ਸੋਹਣੀ ਜਿਹੀ ਵੀਡੀਓ ਦੇ ਨਾਲ, ਤੇ ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।